Jeevan Jach ਚੈਨਲ ਵਿੱਚ ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਫਿਰ ਇੱਕ ਨਿੱਕੀ ਜਿਹੀ ਕਹਾਣੀ ਲੈ ਕੇ ਤੁਹਾਡੇ ਰੂਬਰੂ ਹਾਂ। ਉਮਰ ਨਾਲ ਚਿਹਰੇ ਦਾ ਵਾਹਵਾ ਫਰਕ ਪੈ ਗਿਆ, ਤਾਂ ਵੀ ਮੈਨੂੰ ਆਪਣੇ ਮੇਕਅਪ ਤੇ ਪੂਰਾ ਯਕੀਨ ਸੀ। ਇੱਕ ਦਿਨ ਕਿਸੇ ਗੱਲੋਂ ਹਸਪਤਾਲ ਦਾਖਲ ਹੋਣਾ ਪੈ ਗਿਆ। ਦਿਨ ਥੋੜ੍ਹੇ ਵੱਧ ਲੱਗ ਗਏ। ਠੀਕ ਹੋਣ ਨਾਲੋਂ ਇਹ ਫਿਕਰ ਜ਼ਿਆਦਾ, ਜੇ ਕਿਸੇ ਬਿਨਾਂ ਡਾਈ ਮੇਕਅਪ ਦੇ ਵੇਖ ਲਿਆ ਤਾਂ ਕੀ ਬਣੂ। ਨਾਲ ਦੇ ਨੂੰ ਵੀ ਸਖਤ ਤਾੜਨਾ ਕਰ ਦਿੱਤੀ, ਪਤਾ ਲੈਣ ਵਾਲਿਆਂ ਨੂੰ ਸਿੱਧਾ ਮਨ੍ਹਾ ਕਰ ਦੇਣਾ। ਪਰ ਢਿੱਡੋਂ ਜੰਮਣ ਵਾਲੀ ਮਾਂ ਤਾਂ ਫਿਰ ਵੀ ਅੱਪੜ ਗਈ। ਥੋੜ੍ਹੀ ਜਿਹੀ ਮੂੰਹ ਫੱਟ, ਸਿੱਧੀ ਗੱਲ ਕਰਨ ਵਾਲੀ ਪੁੱਛਣ ਲੱਗੀ, ਨੀ ਰਾਣੀਏ, ਜੇ ਤੂੰ ਆਹ ਕਲਫ ਨਾ ਲਾਵੇਂ ਤਾਂ ਭਲਾ ਕਿੰਨੇ ਕੁ ਵਾਲ ਚਿੱਟੇ ਨੇ ਤੇਰੇ? ਮੈਨੂੰ ਗੁੱਸਾ ਆ ਗਿਆ, ਆਖਿਆ, ਸਾਰੇ ਦਾ ਸਾਰਾ ਝਾਟਾ ਹੀ ਚਿੱਟਾ ਏ। ਨਾਲ ਹੀ ਘਰੇ ਘੱਲ ਦਿੱਤਾ। ਨਾਲ ਦੇ ਨਾਲ ਬੋਲ ਬੁਲਾਰਾ ਵੱਖ ਹੋਇਆ। ਮਗਰੋਂ ਮੈਨੂੰ ਕੁਝ ਵੀ ਚੰਗਾ ਨਾ ਲੱਗਿਆ। ਲਗਾਤਾਰ ਚੱਲਦੀ ਹੋਈ ਇੱਕ ਅੰਦਰੂਨੀ ਕਸ਼ਮਕਸ਼, ਸੰਘਰਸ਼, ਜਵਾਨ ਦਿਸਦੇ ਰਹਿਣ ਦੀ ਜਦੋਜਹਿਦ, ਚੌਵੀ ਘੰਟੇ ਦੀ ਸਵੇਰੇ ਉੱਠਦਿਆਂ ਤੋਂ ਲੈ ਕੇ ਦਿਨ ਢਲੇ ਤੀਕਰ। ਫਿਰ ਫਿਰ ਇੱਕ ਦਿਨ ਅਚਾਨਕ ਕੱਲਾ ਕੱਲਾ ਪੁੱਤ ਮੰਜੇ ਤੇ ਪੈ ਗਿਆ। ਮੈਨੂੰ ਬਾਕੀ ਦਾ ਸਭ ਕੁਝ ਭੁੱਲ ਭੁਲਾ ਗਿਆ, ਕਿਉਂਕਿ ਇਸ ਵਾਰ ਸੇਕ ਪੈਰਾਂ ਨੂੰ ਨਹੀਂ, ਸਿੱਧਾ ਦਿਲ ਤੇ ਸੀ। ਡਾਕਟਰਾਂ ਬੜੀ ਵਾਹ ਲਾਈ, ਤਾਂ ਵੀ ਭਾਣਾ ਵਰਤਣੋਂ ਨਾ ਟਲ ਸਕਿਆ। ਮਗਰੋਂ ਧੀ ਨੇ ਕੈਨੇਡਾ ਸੱਦ ਲਿਆ। ਇੱਕ ਦਿਨ ਸੈਰ ਕਰਦੀ ਨੇ ਇੱਕ ਚਰਚ ਦੇ ਬਾਹਰ ਲਿਖਿਆ ਪੜ੍ਹਿਆ, ਬੁੱਢੇ ਹੋਣ ਦਾ ਅਫਸੋਸ ਨਾ ਕਰੋ, ਇਹ ਦਾਤ ਹਰ ਇੱਕ ਨੂੰ ਨਸੀਬ ਨਹੀਂ ਹੁੰਦੀ। ਸ਼ੁਕਰੀਆ ਜੀ। ਮੈਨੂੰ ਉਮੀਦ ਹੈ ਤੁਸੀਂ ਵੀ ਬੁੱਢੇ ਹੋਣ ਦਾ ਅਫਸੋਸ ਨਹੀਂ ਕਰੋਗੇ ਤੇ ਆਪਣੇ ਆਪ ਨੂੰ ਹਮੇਸ਼ਾ ਤਰੋਤਾਜ਼ਾ ਰੱਖੋਗੇ। ਸ਼ੁਕਰੀਆ ਜੀ। ਮੈਨੂੰ ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਰਹੇਗਾ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇਣਾ ਨਾ ਭੁੱਲਣਾ।